ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਅੱਜ ਬਣਾ ਰਹੀ ਸੀ ਜੀ ਰਾਜਮਾ, ਸਵੇਰ ਦਾ ਟਾਈਮ ਹੈ ਇਹ। ਇਹ ਰਾਜਮਾ ਤੇ ਆਲੂ ਆਪਾਂ ਉਬਾਲ ਲਏ ਨੇ। ਇੱਧਰ ਪਤੀਲੀ ਰੱਖ ਲਈ ਹੈ ਜੀ ਆਪਾਂ, ਸੁੱਕ ਜੂਗੀ ਇਹਨੇ ਜਦ ਤੱਕ ਆਪਾਂ ਮਸਾਲਾ ਪੀਸ ਕੇ ਤਿਆਰ ਕਰ ਲੈਂਦੇ ਹਾਂ। ਪਿਆਜ਼, ਲਸਣ ਤੇ ਟਮਾਟਰ ਇਹਨਾਂ ਨੂੰ ਪੀਸ ਲੈਂਦੇ ਹਾਂ ਜੀ। ਮਸਾਲਾ ਪੀਸ ਲਿਆ ਜੀ ਆਪਾਂ। ਪਤੀਲੀ ਦੇ ਵਿੱਚ ਪਾਉਂਦੇ ਹਾਂ ਤੇਲ, ਪਾਣੀ ਸੁੱਕ ਗਿਆ ਪਤੀਲੀ ਦਾ। ਅੱਜ ਇਹ ਸਵੇਰ ਦੇ ਟਾਈਮ ਬਣਾ ਰਹੇ ਹਾਂ ਜੀ। ਇੱਕ ਕੜਛੀ ਪਾ ਲਈ ਹੈ ਜੀ, ਛੋਟੀ ਕੜਛੀ ਹੈ ਇਹ। ਤੇਲ ਆਪਣਾ ਗਰਮ ਹੋ ਗਿਆ ਜੀ। ਪਹਿਲਾਂ ਜੀਰਾ ਪਾ ਕੇ ਫਿਰ ਆਪਾਂ ਇਹ ਪੇਸਟ ਪਾ ਦਾਂਗੇ ਜਿਹੜਾ ਤਿਆਰ ਕਰਿਆ ਆਪਾਂ। ਦੂਸਰਾ ਕੱਪ ਆਪਣਾ ਥੱਲੋਂ ਵਧੀਆ ਪਿਆ ਜੀ, ਇਹਦਾ ਇਹ ਟੁੱਟ ਗਿਆ ਸੀ, ਕਾਫੀ ਟਾਈਮ ਹੋ ਗਿਆ, ਕਈ ਸਾਲ। ਇਹ ਦੁਬਾਰੇ ਲਵਾਇਆ ਸੀ ਪਰ ਉਹ ਜਿਹਾ ਨਹੀਂ ਲਾਇਆ ਜੀ, ਇਹ ਖਰਾਬ ਹੋ ਗਿਆ, ਥੱਲੋਂ ਇਹਦੇ ਸਾਰਾ ਚਿੱਟਾ ਰੰਗ ਲਹਿ ਗਿਆ। ਤੇ ਕਈ ਵਾਰੀ ਕੰਮ ਪੁੱਠਾ ਵੀ ਹੋ ਜਾਂਦਾ ਜੀ, ਉਹ ਵੀ ਤੁਹਾਨੂੰ ਦੱਸਦੀ ਹਾਂ ਕਿਵੇਂ ਹੋ ਜਾਂਦਾ। ਪੁੱਠਾ ਕੰਮ ਇਹ ਹੋ ਗਿਆ ਜੀ, ਇਹ ਲੂਣਦਾਨੀ ਦੇ ਦੇਖੋ ਸਾਰੇ ਮਸਾਲੇ ਇੱਕ ਦੂਜੇ ਦੇ ਵਿੱਚ ਮਿਕਸ ਹੋ ਗਏ। ਇਹ ਲੂਣਦਾਨੀ ਡਿੱਗ ਪਈ ਜੀ ਮੇਰੇ ਹੱਥ 'ਚ। ਕਈ ਵਾਰੀ ਕਾਹਲੀ ਦੇ ਵਿੱਚ ਕੰਮ ਕਰਦੇ ਆ ਜੀ, ਚੱਕਦੀ ਤਾਂ ਮੇਰੇ ਕੋਲ ਕੋਈ ਹੋਰ ਡੱਬਾ ਸੀ, ਪਰ ਇਹ ਹੱਥ ਵੱਜ ਕੇ ਡਿੱਗ ਪਈ ਜੀ। ਸਾਰੇ ਕੰਮ ਜ਼ਰੂਰੀ ਨਹੀਂ ਹੈਗਾ ਜੀ ਸਹੀ ਹੀ ਹੁੰਦੇ ਨੇ। ਜੇ ਆਪਾਂ ਕੰਮ ਕਰਾਂਗੇ ਤਾਂ ਹੀ ਕੋਈ ਕੰਮ ਵਿੱਚ ਪੁੱਠਾ ਵੀ ਹੋ ਜਾਂਦਾ ਜੀ, ਜੇ ਕੰਮ ਨਹੀਂ ਕਰਾਂਗੇ ਤਾਂ ਫਿਰ ਹੋਣਾ ਹੀ ਨਾ, ਕੋਈ ਚੰਗਾ ਹੋਣਾ ਨਾ ਪੁੱਠਾ ਹੋਣਾ ਜੀ। ਕਦੇ ਕਦਾਈ ਤਾਂ ਹੋ ਹੀ ਜਾਂਦਾ ਜੀ।
ਲਓ ਜੀ, ਆਪਾਂ ਤੜਕਾ ਤਿਆਰ ਕਰ ਲਈਏ। ਜਿੰਨਾ ਚਿਰ ਆਪਣਾ ਤੜਕਾ ਤਿਆਰ ਹੁੰਦਾ ਜੀ, ਆਪਾਂ ਆਟਾ ਗੁੰਨ ਕੇ ਤਿਆਰ ਕਰ ਲੈਂਦੇ ਹਾਂ। ਗੁੰਨ ਕੇ ਰੱਖ ਦਾਂਗੇ, ਸੈੱਟ ਹੋ ਜਾਊਗਾ। ਅੱਜ ਤੁਸੀਂ ਕਹੋਗੇ ਵੀ ਅੱਗੇ ਤਾਂ ਥੋੜ੍ਹਾ ਜਿਹਾ ਆਟਾ ਗੁੰਨਦੀ, ਅੱਜ ਜ਼ਿਆਦਾ ਗੁੰਨ ਰਹੇ ਹਾਂ। ਅੱਜ ਆਪਣੇ ਖੇਤ ਬੰਦੇ ਲੱਗੇ ਹੋਏ ਨੇ ਜੀ ਕੰਮ ਕਰਨ ਵਾਲੇ, ਉਹਨਾਂ ਦੀ ਰੋਟੀ ਬਣਾਉਣੀ ਆਪਾਂ। ਕੱਲ੍ਹ ਵੀ ਲੱਗੇ ਹੋਏ ਸੀ, ਅੱਜ ਦੂਸਰਾ ਦਿਨ ਹੈ ਜੀ। ਲਓ ਜੀ, ਆਟਾ ਆਪਣਾ ਗੁੰਨਿਆ ਗਿਆ ਬਸ। ਇੱਕ ਦੋ ਵਾਰੀ ਇਹਨੂੰ ਆਪਾਂ ਮੁੱਕੀ ਦੇ ਕੇ ਢੱਕ ਕੇ ਰੱਖ ਦਾਂਗੇ ਜੀ, ਸੈੱਟ ਹੋ ਜਾਊਗਾ। ਜੇ ਸਵੇਰੇ ਸਵੇਰੇ ਦਾਲ ਬਣਾਉਣੀ ਹੁੰਦੀ ਹੈ ਜੀ, ਫਿਰ ਕੰਮ ਹੋਰ ਵੀ ਵੱਧ ਜਾਂਦੇ ਨੇ। ਸਵੇਰੇ ਸਵੇਰੇ ਤਾਂ ਕੰਮ ਪਹਿਲਾਂ ਹੀ ਜ਼ਿਆਦਾ ਹੁੰਦੇ ਨੇ, ਤਾਂ ਕਰਕੇ ਆਪਾਂ ਸ਼ਾਮ ਨੂੰ ਦਾਲ ਪਾਣੀ ਬਣਾਉਣੇ ਹੁੰਦੇ ਹਾਂ। ਇਹਨੂੰ ਰੱਖ ਦਿੰਦੇ ਹਾਂ ਜੀ ਹੁਣ ਸਾਈਡ ਤੇ, ਤੜਕਾ ਦੇਖਦੇ ਹਾਂ ਆਪਾਂ। ਮਸਾਲਾ ਆਪਣਾ ਭੁੰਨਿਆ ਗਿਆ ਜੀ, ਲੂਣ ਮਿਰਚ ਪਾ ਲਾਂਗੇ ਇਹਦੇ ਵਿੱਚ। ਲੂਣ ਘੱਟ ਪਾਉਂਗੀ, ਪਹਿਲਾਂ ਰਾਜਮਾਂਹ 'ਚ ਵੀ ਪਾਇਆ ਹੋਇਆ। ਲੂਣ ਮਿਰਚ ਹਲਦੀ ਤਿੰਨੇ ਚੀਜ਼ਾਂ ਪਾਵਾਂਗੇ ਜੀ। ਜੀਰਾ ਆਪਾਂ ਪਹਿਲਾਂ ਪਾ ਲਿਆ, ਮੇਥੀ ਬਾਅਦ 'ਚ ਪਾਵਾਂਗੇ ਜੀ। ਥੋੜ੍ਹਾ ਜਿਹਾ ਹੁਣ ਇਹਨੂੰ ਆਪਾਂ ਹੋਰ ਪਕਾ ਲਾਂਗੇ।
ਤੜਕਾ ਆਪਣਾ ਤਿਆਰ ਹੈ ਜੀ, ਤੇਲ ਛੱਡ ਦਿੱਤਾ ਇਹਨੇ। ਤੇਲ ਆਪਾਂ ਤੁਹਾਨੂੰ ਪਤਾ ਹੀ ਹੈ ਜੀ, ਜ਼ਿਆਦਾ ਨਹੀਂ ਪਾਉਂਦੇ ਹੁੰਦੇ। ਤੇ ਆਲੂ ਤੇ ਰਾਜਮਾ ਉਬਲੇ ਹੋਏ ਆਪਾਂ ਵਿੱਚ ਪਾ ਦਿੰਦੇ। ਇਹਨਾਂ ਦਾ ਪਾਣੀ ਨਹੀਂ ਪਾਇਆ ਜੀ ਅੱਜ, ਪਾਣੀ ਆਪਾਂ ਕੱਢ ਦਿੱਤਾ। ਇਹਦੇ ਵਿੱਚ ਪਾ ਦਾਂਗੇ ਜੀ ਹੁਣ ਪਾਣੀ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈ। ਇੱਧਰ ਦੂਸਰੀ ਸਾਈਡ ਤੇ ਆਪਾਂ ਰੱਖਿਆ ਜੀ ਪਾਣੀ ਚੌਲਾਂ ਲਈ। ਚੌਲ ਆਪਣੇ ਧੋ ਕੇ ਰੱਖੇ ਹੋਏ ਨੇ। ਪਾਣੀ ਥੋੜਾ ਜਿਹਾ ਗਰਮ ਹੋ ਜੇ, ਵਿੱਚ ਪਾ ਦਾਂਗੇ ਜੀ ਇਹਦੇ। ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ ਜੀ ਤੇ ਇੱਧਰ ਪਾਉਂਦੇ ਹਾਂ ਚੌਲ ਉਹਦੇ ਵਿੱਚ। ਧੋ ਕੇ ਰੱਖੇ ਹੋਏ ਨੇ ਜੀ ਚੌਲ ਆਪਣੇ। ਤੇ ਦਾਲ ਨੂੰ ਇੱਧਰ ਦੂਸਰੀ ਸਾਈਡ ਤੇ ਕਰਕੇ ਉੱਥੇ ਨਾਲ ਹੀ ਰੋਟੀ ਲੱਗ ਜੂਗੀ ਜੀ। ਮੈਂ ਰਾਜਮਾ ਬਿਲਕੁਲ ਸੌਫਟ ਨੇ, ਆਲੂ ਵੀ ਸੌਫਟ ਨੇ ਆਪਣੇ, ਜਲਦੀ ਬਣ ਜੂਗੀ ਦਾਲ ਤੇ ਨਾਲ ਹੀ ਰੋਟੀ ਬਣਾ ਲਾਂਗੇ। ਚੌਲ ਥੋੜੇ ਜਿਹੇ ਬਣਾਏ ਨੇ ਜੀ। ਦਾਲ ਨੂੰ ਆਪਾਂ ਸਾਈਡ ਤੇ ਕਰ ਦਿੰਦੇ ਹਾਂ ਜੀ। ਇੱਧਰ ਧਰ ਲੈਂਦੇ ਹਾਂ ਤਵਾ। ਤਵਾ ਧੋ ਕੇ ਰੱਖਿਆ ਹੋਇਆ ਜੀ। ਤਵਾ ਆਪਣਾ ਗਰਮ ਹੋ ਗਿਆ ਜੀ। ਇੱਧਰ ਚੌਲ ਹਿਲਾ ਲਈਏ ਇੱਕ ਵਾਰੀ। ਗੈਸ ਥੋੜਾ ਜਿਹਾ ਘੱਟ ਕਰ ਦਿੰਦੇ ਹਾਂ ਜੀ। ਤੇ ਦਾਲ ਵੀ ਆਪਣੀ ਰਿੱਝਣ ਲੱਗ ਗਈ ਹੈ ਜੀ। ਇਹ ਪੇੜਾ ਆਪਾਂ ਥੋੜਾ ਜਿਹਾ ਭਾਰਾ ਲੈਂਦੇ ਹੁੰਦੇ ਹਾਂ ਜੀ। ਆਪਾਂ ਘਰੇ ਤਾਂ ਰੋਟੀਆਂ ਪਤਲੀਆਂ ਹੀ ਬਣਾ ਲੈਂਦੇ ਹਾਂ ਜੀ। ਫਿਰ ਕੰਮ ਕਰਨ ਵਾਲਿਆਂ ਦਾ ਇਹ ਹੁੰਦਾ ਵੀ ਪਤਲੀਆਂ ਰੋਟੀਆਂ ਨਾਲ ਨਾ ਰੱਜ ਆਇਆ। ਕਈ ਵਾਰੀ ਅਗਲਾ ਜ਼ਿਆਦਾ ਜ਼ਿਆਦਾ ਮੰਗਦਾ ਵੀ ਨਹੀਂ ਹੈਗਾ ਜੀ। ਥੋੜਾ ਜਿਹਾ ਹਲਕਾ ਜਿਹਾ ਪੇੜਾ ਹੀ ਭਾਰਾ ਕਰ ਲੈਂਦੇ ਹੁੰਦੇ ਆਪਾਂ। ਘਰੇ ਤਾਂ ਆਪਣੀਆਂ ਜ਼ਿਆਦਾ ਪਤਲੀਆਂ ਹੁੰਦੀਆਂ ਨੇ ਜੀ ਰੋਟੀਆਂ।
ਤਵਾ ਆਪਣਾ ਪੂਰਾ ਗਰਮ ਹੋ ਗਿਆ ਜੀ। ਕਈ ਕੰਮਾਂ ਦੀ ਤਾਂ ਘੋਲ ਹੀ ਹੋ ਜਾਂਦੀ ਹੈ ਜੀ। ਇਹ ਤਵਾ ਲਿਆਉਣ ਦੀ ਬਹੁਤ ਚਿਰ ਦੀ ਸੋਚ ਰਹੀ ਹਾਂ ਵੀ ਨਵਾਂ ਤਵਾ ਲੈ ਕੇ ਆਈਏ। ਇੱਕ ਵਾਸ਼ਿੰਗ ਮਸ਼ੀਨ ਦਾ ਸਟੈਂਡ ਲਿਆਉਣ ਵਾਲਾ, ਬਸ ਘੋਲ ਹੋਈ ਪਈ ਹੈ ਜੀ ਜਾਣ ਦੀ। ਗਰਮੀ ਕਰਕੇ ਜਾਣ ਨੂੰ ਕਿਤੇ ਦਿਲ ਨਹੀਂ ਕਰਦਾ ਹੈਗਾ। ਜੇ ਕਿਤੇ ਜ਼ਰੂਰੀ ਜਾਣਾ ਹੁੰਦਾ ਉਹੀ ਜਾਂਦੇ ਆ ਜੀ ਗਰਮੀ ਦੇ ਵਿੱਚ ਤਾਂ, ਫਿਰ ਕੰਮਾਂ ਦਾ ਔਖਾ ਹੋ ਜਾਂਦਾ ਜੀ। ਗਰਮੀ ਦੇ ਵਿੱਚ ਜਲਦੀ ਜਲਦੀ ਸਵੇਰੇ ਕਰਨੇ ਪੈਂਦੇ ਨੇ, ਫਿਰ ਆ ਕੇ ਫਿਰ ਕਰਨੇ ਹੁੰਦੇ ਨੇ। ਜਿੱਥੇ ਗਰਮੀ 'ਚ ਜਿੱਥੇ ਜਾਣਾ ਉੱਥੇ ਵੀ ਗਰਮੀ ਹੈ ਜੀ, ਤਾਂ ਕਰਕੇ ਬਸ ਘੋਲ ਹੋ ਜਾਂਦੀ ਹੈ ਵੀ ਥੋੜ੍ਹਾ ਜਿਹਾ ਮੌਸਮ ਠੀਕ ਹੋਵੇ ਫੇਰ ਲਿਆਵਾਂਗੇ। ਤਿੰਨੇ ਚੀਜ਼ਾਂ ਬਣ ਜਾਣਗੀਆਂ ਜੀ ਆਪਣੀ ਇੱਕ ਸਾਥ ਇੱਕ ਨਾਲ, ਚੌਲ ਵੀ ਤਿਆਰ ਹੋ ਜਾਣਗੇ, ਦਾਲ ਵੀ ਤੇ ਰੋਟੀ ਵੀ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਫੁੱਲ ਸਪੋਰਟ ਕਰਦੇ ਨੇ ਆਪਾਂ ਨੂੰ, ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਤੇ ਜਿਹੜੇ ਕਮੈਂਟ ਨਹੀਂ ਵੀ ਕਰਦੇ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣੀ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ, ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਣਾ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਇਹਦੇ ਨਾਲ ਆਪਾਂ ਨੂੰ ਇਹ ਹੁੰਦਾ ਜੀ ਹੌਸਲਾ ਵੱਧਦਾ ਆਪਣਾ ਵੀਡੀਓ ਬਣਾਉਣ ਦਾ, ਵੀ ਇੰਨੇ ਭੈਣ ਭਰਾਵਾਂ ਨੇ ਲਾਈਕ ਕਰੀ ਹੈ ਵੀਡੀਓ, ਆਪਾਂ ਹੋਰ ਵੀਡੀਓ ਬਣਾਈਏ। ਲਓ ਜੀ ਆਪਾਂ ਰੋਟੀ ਬਣਾ ਲਈਏ ਤੇ ਦਾਲ ਬਣ ਜੂ, ਨਾਲੇ ਆਪਣੇ ਚੌਲ, ਫੇਰ ਮਿਲਦੇ ਹਾਂ ਜੀ ਆਪਾਂ। ਸਾਰੀ ਰੋਟੀ ਨੂੰ ਤਾਂ ਬਹੁਤ ਟਾਈਮ ਲੱਗੂਗਾ ਜੀ। ਰੋਟੀ ਆਪਣੀ ਬਣ ਗਈ ਜੀ, ਚੌਲ ਵੀ ਬਣ ਗਏ, ਦਾਲ ਵੀ ਬਣ ਗਈ ਜੀ। ਬਸ ਮੇਥੀ ਪਾਈ ਆ ਉਹਦੇ ਵਿੱਚ, ਆਪਾਂ ਥੋੜਾ ਜਿਹਾ ਸੇਕ ਲਵਾ ਕੇ ਬੰਦ ਕਰ ਦਾਂਗੇ ਗੈਸ। ਪੱਖੀ ਲਾ ਲਈ ਸੀ ਜੀ ਮੈਂ ਬਾਅਦ ਦੇ ਵਿੱਚ। ਪੱਖੀ ਲਾਉਣ ਨਾਲ ਖਲਾਰਾ ਇੰਨਾ ਪੈ ਜਾਂਦਾ ਨਾ ਆਟੇ ਦਾ, ਬਾਹਲੇ ਜ਼ਿਆਦਾ ਸਾਰੀ ਸੈਲਫ ਭਰ ਜਾਂਦੀ ਹੈ, ਉੜ ਕੇ ਆਟਾ ਹਵਾ ਨਾਲ ਉੜੀ ਜਾਂਦਾ ਜੀ ਆਟਾ ਫਿਰ। ਤੇ ਪਹਿਲਾਂ ਮੈਂ ਤਵੇ ਤੇ ਰਾੜੀਆਂ ਸੀ, ਚੌਲ ਬਣਨ ਤੋਂ ਬਾਅਦ ਫਿਰ ਇੱਧਰ ਰਾੜੀਆਂ ਸੀਗੀਆਂ ਰੋਟੀਆਂ। ਇੱਧਰ ਵੀ ਗੈਸ ਖਰਾਬ ਹੋ ਗਈ ਜੀ, ਆਟਾ ਪੈ ਗਿਆ ਉੱਤੇ। ਜ਼ਿਆਦਾ ਰੋਟੀਆਂ ਕਰਕੇ ਫਿਰ ਗਰਮੀ ਦੇ ਵਿੱਚ ਇੰਨਾ ਟਾਈਮ ਖੜਨਾ ਔਖਾ ਹੋ ਜਾਂਦਾ ਜੀ, ਤਾਂ ਕਰਕੇ ਆਪਾਂ ਡਾਇਰੈਕਟ ਗੈਸ ਦੇ ਉੱਤੇ ਰਾੜ ਲਈਆਂ ਸੀ ਬਾਅਦ ਚ। ਇਹ ਆਪਣੇ ਚੌਲ ਬਣ ਗਏ ਨੇ ਜੀ।
ਤੇ ਇੱਧਰ ਆਪਣੀ ਦਾਲ ਵੀ ਤਿਆਰ ਹੈ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹ ਦੇਖੋ ਜੀ ਦਾਲ। ਕਈ ਹੋ ਸਕਦਾ ਜੀ ਸਬਜ਼ੀ ਕਹਿੰਦੇ ਹੁਣ, ਪਰ ਆਪਾਂ ਜਿਹੜੀਆਂ ਸੁੱਕੀਆਂ ਦਾਲਾਂ ਬਣਾਉਂਦੇ ਆ ਉਹਨਾਂ ਨੂੰ ਦਾਲ ਹੀ ਕਹਿੰਦੇ ਆ ਜੀ। ਹਰੀਆਂ ਸਬਜ਼ੀਆਂ ਨੂੰ ਹਰੀਆਂ ਕਹਿੰਦੇ ਆ। ਧੰਨਵਾਦ ਜੀ ਵੀਡੀਓ ਦੇਖਣ ਲਈ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।